ਉਹ ਬੰਦਾ ਹਜੇ ਹੋਰ ਆਉਣ ਨੂੰ ਤਿਆਰ ਆ ਤੁਹਾਡੇ ਖਿਲਾਫ।
ਨਹੀਂ ਜੀ, ਚਲੋ ਹਾਂ ਹਾਂਜੀ ਸਰ, ਸਰ ਮੈਂ ਕਹਿੰਦਾ ਚਾਹੇ ਚਾਰ ਸੌ ਬੰਦਾ ਲੈ ਆਣ ਜੀ, ਇਹ ਸਬੂਤ ਲੈ ਕੇ ਆਣ।
ਜਿਹੜੀ ਸੁਣਨ ਮੁਤਾਬਕ ਗੱਲ ਸਾਡੀ ਅੱਜ ਹੀ ਗੱਲ ਦੱਸ ਰਹੇ ਵੀ ਅੱਜ ਆਈ ਸਾਡੇ ਗੱਲ। ਹੂੰ ਤੁਹਾਡੇ ਤੇ ਲਾ ਰਹੇ ਨੇ ਵੀ ਇਹ ਜੌਬਸ ਦੇਣ ਦੇ ਬਹਾਨੇ ਪੈਸੇ ਇਕੱਠੇ ਕਰਦੇ ਨੇ।
ਵੀ ਇਹ ਨੌਕਰੀਆਂ ਦਾ ਜਿਹੜਾ ਹੈਗਾ ਤਾਂ ਨੌਕਰੀਆਂ ਦੇ ਲੈਣ ਦੇਣ ਦੇ ਬਦਲੇ ਦੇ ਵਿੱਚ ਇਹ ਕੁਛ ਹੋ ਰਿਹਾ।
ਦੇਖੋ ਜੀ, ਜੋ ਇਹ ਇਲਜ਼ਾਮ ਨੇ ਸਰਾਸਰ ਇਹਨਾਂ ਦੇ ਝੂਠੇ ਇਲਜ਼ਾਮ ਨੇ। ਮੈਂ ਖੁਦ ਆਪ ਮਤਲਬ ਕਿ ਇੱਕ ਸੇਵਾ ਕਰਦਾ ਫਿਰਦਾ, ਮੈਂ ਕਿਸੇ ਨੂੰ ਕੀ ਮਤਲਬ ਕਿ ਕਿਸੇ ਨੂੰ ਕੀ ਸਰਕਾਰੀਆਂ ਨੌਕਰੀਆਂ, ਜਿਹੜਾ ਇੱਕ ਫੌਜੀ ਆਰਮੀ ਦਾ ਆਇਆ ਹੋਇਆ ਜੀ,
ਹੂੰ
ਉਹਨੂੰ ਨਹੀਂ ਪਤਾ ਜੀ ਨੌਕਰੀ ਕਿਵੇਂ ਲੱਗਦੇ ਹੁੰਦੇ ਨੇ।
ਤੇ ਤੁਸੀਂ ਖੁਦ ਕਹਿ ਰਹੇ ਹੋ, ਤੁਸੀਂ ਮੰਨੀ ਜਾਂਦੇ ਹੋ ਵੀ ਅਸੀਂ ਇੱਕ ਲੱਖ ਰੁਪਇਆ ਲੈ ਕੇ ਗਏ ਹਾਂ।
ਹਾਂ ਨਹੀਂ, ਪਰ ਲੈ ਕੇ ਗਿਆ ਜੀ, ਲੈ ਕੇ ਗਿਆ। ਇਹ ਜਿਹੜਾ ਫੌਜੀ ਆ, ਇਹ ਮੇਰੇ ਘਰੇ ਆਇਆ ਸੀਗਾ ਜੀ।
ਤੁਹਾਡੇ ਘਰੇ ਆ ਜੀ ਵੀ ਨੌਕਰੀ ਲਵਾ ਦੂੰਗਾ,
ਹਾਂ ਜੀ ਹਾਂ, ਮੇਰੇ ਮੇ ਹਾਂ
ਆਪਣੇ ਰਿਸ਼ਤੇਦਾਰ ਦਾ ਜਾਂ ਆਪਣਾ ਕਿਸ ਕਿਹਦਾ ਲੈ ਕੇ ਗਏ ਸੀ ਉਹ?
ਕਿਸ ਤਰ੍ਹਾਂ ਜੀ?
ਜਿਹੜਾ ਤੁਸੀਂ ਤੇ ਕਹਿੰਦੇ ਲੱਖ ਰੁਪਏ ਦਿੱਤਾ ਤੁਸੀਂ।
ਉਹ ਜਸਵੀਰ ਸਿੰਘ ਦਾ ਜੀ, ਉਹ ਮਤਲਬ ਕਿ ਆਪਣਾ ਮੇਰੀ ਜਾਣ ਪਹਿਚਾਣ ਦਾ ਸੀ, ਮੇਰੇ ਲਿੰਕ 'ਚ ਸੀ ਜੀ।
ਉਹ ਕੌਣ ਸੀ?
ਹਾਂ ਜੀ, ਉਹਦਾ ਦੇ ਕੇ ਆਏ ਜੀ।
ਠੀਕ ਹੈ, ਠੀਕ ਹੈ ਜੀ,
ਅਸੀਂ ਦੋ ਜਣੇ ਗਏ ਹਾਂ, ਕੋਈ ਮੈਂ ਇਕੱਲਾ ਨਹੀਂ ਗਿਆ। ਉੱਥੇ ਮੇਰੀ ਸਟੇ ਕਰੀ ਹੋਈ ਹੈ ਜੀ। ਬਾਕੀ ਆ ਮੇਰੇ ਭੈਣ ਭਾਈਆਂ ਨੂੰ ਪੁੱਛ ਲਓ ਜੀ ਮੈਂ ਕਿੰਨਾ ਕੁ ਉਹ ਕਰ, ਹਾਂ ਇਹਨਾਂ ਨੂੰ ਪੁੱਛ ਲਓ ਜੀ ਮੈਂ ਕਿੱਡਾ ਕੁ ਉਹ ਹੈ ਇਹਨਾਂ ਦੀ।
ਠੀਕ ਹੈ, ਚਲੋ ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ।
ਇਹ ਬਾਈ ਬਾਰੇ ਇਹਦੇ ਇਲਜ਼ਾਮ ਲੱਗ ਰਹੇ ਨੇ, ਪਿੰਡ ਦੇ ਵਿੱਚ ਗੱਲਾਂ ਚੱਲਦੀਆਂ ਨੇ ਵੀ ਭਾਈ ਇਹ ਇੰਨੇ ਇੰਨੇ ਬੰਦੇ ਤੋਂ ਪੈਸੇ ਲੈ ਗਿਆ, ਕਿਸੇ ਤੋਂ ਚਾਰ ਲੱਖ ਲੈ ਗਿਆ, ਕਿਸੇ ਤੋਂ ਤੀਹ ਹਜ਼ਾਰ ਲੈ ਗਿਆ, ਉਹਦੇ ਬਾਰੇ ਕੀ ਕਹੋਗੇ?
ਸਾਡੇ ਬਾਰੇ ਸਾਡੇ ਸਾਹਮਣੇ ਕੋਈ ਪੈਸਾ ਨਹੀਂ ਲਿਆ ਜੀ, ਐਵੇਂ ਅਸੀਂ ਝੂਠਾ ਕਿਵੇਂ ਕਹਿ ਦਾਂਗੇ?
ਹੂੰ ਹੂੰ ਨਹੀਂ, ਕੋਈ ਪਿੰਡ 'ਚ ਗੱਲ ਚੱਲਦੀ ਹੈ ਜੀ?
ਜੇ ਸਾਡੇ ਸਾਹਮਣੇ ਕੋਈ ਗੱਲ ਹੋਊਗੀ ਫੇਰ ਹੀ ਕਹਾਂਗੇ ਨਾ। ਪਿੰਡ 'ਚ ਤਾਂ ਚੱਲਦੀਆਂ ਜਾਂਦੀਆਂ ਨੇ ਪਿੰਡਾਂ 'ਚ ਤਾਂ ਗੱਲਾਂ।
ਨਹੀਂ, ਐ ਨਹੀਂ ਜੀ, ਜੇ ਕੋਈ ਗੱਲ ਥੋੜੀ ਬਹੁਤੀ ਕੋਈ ਗੱਲ ਹੋਊਗੀ ਤਾਂ ਹੀ ਬੋਲਣਗੇ ਨਾ, ਤੁਹਾਡੇ ਬਾਰੇ ਨਾ ਕਹਿਤਾ।
ਹਾਂ, ਸਾਡੇ ਅਸੀਂ ਨਹੀਂ ਕੋਈ, ਅਸੀਂ ਮਾੜੀ ਨਹੀਂ ਜਾਣਦੇ ਜੀ,
ਐ ਨਹੀਂ, ਵੈਸੇ ਹੀ ਗੱਲ ਕਰਦੇ ਕਿ ਆਪਾਂ ਕਿਉਂ ਬਾਈ?
ਨਹੀਂ ਜੀ, ਇਹ
ਅਸੀਂ ਮਾੜਾ
ਨਹੀਂ, ਵੈਸੇ ਵੈਸੇ ਗੱਲ ਦੱਸੋ, ਸੱਚਾਈ ਇਹ ਗੱਲ 'ਚ ਕੀ ਹੈ ਵੀ ਬਾਈ ਬਾਰੇ ਸਿਰਫ ਕਿਉਂ ਇਹਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ, ਕਾਰਨ ਕੀ ਹੈ ਮੇਨ, ਤੁਹਾਨੂੰ ਕੀ ਲੱਗਦਾ?
ਅਸਲ ਟਾਰਗੇਟ ਜੀ ਪਤਾ ਕੀ ਹੈ ਜੀ, ਇਹ ਅਸੀਂ ਭਾਈਚਾਰੇ ਕਰਕੇ ਸਾਨੂੰ ਦਬਾਇਆ ਜਾ ਰਿਹਾ।
ਹੂੰ
ਠੀਕ ਹੈ ਜੀ। ਹੁਣ ਸਰਪੰਚ ਆਏ ਗੁੰਡਾਗਰਦੀ ਸਰਪੰਚੀ ਕਰ ਰਹੇ ਨੇ, ਕੋਈ ਇਹਨਾਂ ਦਾ ਸਾਡਾ ਇਹਨਾਂ ਨਾਲ ਕੋਈ ਉਹ ਨਹੀਂ ਮਸਲਾ ਨਹੀਂ, ਇਹ ਜਾਣ ਬੁੱਝ ਕੇ ਬਦਨਾਮ ਕਰ ਰਹੇ ਨੇ ਪ੍ਰਧਾਨ ਸਾਹਿਬ ਨੂੰ।
ਹੂੰ ਠੀਕ ਹੈ, ਠੀਕ ਹੈ, ਵੀ ਜਾਣ ਬੁੱਝ ਕੇ ਕਰ ਰਹੇ ਨੇ।
ਹਾਂਜੀ ਹਾਂਜੀ।
ਹਾਂਜੀ ਬਾਈ ਜੀ, ਕੀ ਤੁਸੀਂ ਕਹੋਗੇ?
ਜਾਣ ਬੁੱਝ ਕੇ ਕਰ ਰਹੇ ਜੀ।
ਜਾਣ ਬੁੱਝ ਕੇ ਕਰ ਰਹੇ ਨੇ, ਕੋਈ ਇਹੋ ਜਿਹਾ ਲੈਣ ਦੇਣ ਹੈ ਨਹੀਂਗਾ?
ਹਾਂ, ਨਾ
ਜਿਵੇਂ ਦੋ ਦੋ ਸੌ ਬੰਦਾ ਕਹਿੰਦੇ ਨੇ, ਫਿਰ ਉਹ ਗਲਤ ਹੈ, ਗਲਤ ਹੈ।
ਨਾ।
ਉਹਦਾ ਸਰਪੰਚ ਉਹਨਾਂ ਦਾ ਜੀ, ਜਦੋਂ ਜ਼ਿਮੀਂਦਾਰਾਂ ਦਾ ਉਹਦਾ ਜ਼ਿਮੀਂਦਾਰਾਂ ਦੀ ਤਾਂ ਉਹਨਾਂ ਦੀ ਕਰਨਗੇ, ਸਾਡੀ ਗਰੀਬਾਂ ਦੀ ਕੌਣ ਕਰੂਗਾ? ਹਾਂ, ਉਹਦਾ ਜੱਟ ਜੱਟ ਜੱਟਾਂ ਦਾ ਕਹਿੰਦਾ।
ਠੀਕ ਹੈ, ਠੀਕ ਹਾਂਜੀ ਬਾਬਾ ਜੀ,
ਸਾਡੀ ਗਰੀਬਾਂ ਸਾਡੀ ਗਰੀਬਾਂ ਦੀ ਕੋਈ ਨਹੀਂ ਸੁਣਦਾ ਤੇ ਸਭ ਜੱਟ ਉਹਨਾਂ ਦੇ ਕਰਦੇ ਨੇ ਮੇਰਾ।
ਕੀ ਕਹਿ ਰਹੇ ਹੋ?
ਜੱਟਾਂ ਦਾ ਸ- ਸਰਪੰਚ ਹੈ ਸਾਡਾ, ਕੋਈ ਗਰੀਬਾਂ ਦਾ ਨਹੀਂ।
ਤੁਹਾਡਾ ਸਰਪੰਚ ਨਹੀਂ ਹੈਗਾ, ਤੁਹਾਡੀ ਨਹੀਂ ਸੁਣਦਾ।
ਸਾਡੀ ਸੁਣਦਾ ਨਹੀਂ ਜੀ ਉਹ, ਸਾਡੇ ਨਾਲ ਤਾਂ ਪਾੜ ਪਾੜ ਪਵਾ ਕੇ ਰੱਖਦਾ।
ਠੀਕ ਹੈ, ਮਤਲਬ ਜਿਹੜਾ ਇਹ ਪੈਸੇ ਦੇ ਇਲਜ਼ਾਮ ਲੱਗ ਰਹੇ ਨੇ ਝੂਠੇ ਨੇ, ਇਹ ਗੱਲ ਨੂੰ ਮਤਲਬ ਜੇ ਇਹਨਾਂ ਨੇ ਸਾਬਤ ਕਰਤਾ ਫੇਰ ਕੱਲ ਕੀ ਕਹੋਗੇ?
ਪੈਸੇ ਨਾਲ ਝੂਠਾ ਜੀ, ਝੂਠ ਹੈ। ਅਸੀਂ ਅਸੀਂ ਦੇਣਦਾਰ ਹਾਂ।
ਮੈਂ ਕਹਿ ਰਹੇ ਹੋ, ਕੀ ਕਹਿ ਰਹੇ ਹੋ?
ਅਸੀਂ ਦੇਣਦਾਰ ਹਾਂ ਜੀ ਇਹਦੇ।
ਜੇ ਕੱਲ ਨੂੰ ਕੋਈ ਨਹੀਂ
ਅਸੀਂ ਇਹ ਲੋਕਾਂ ਦੇ ਪਰਿਵਾਰ ਦੇ ਵਿਆਹ ਇੰਨੇ ਕਰੇ ਨੇ ਸਾਡੇ ਡੇਰੇ 'ਚ। ਹਾਂ ਹਾਂ, ਜੇ
ਨਹੀਂ ਮਾਤਾ ਇੱਕ ਮਿੰਟ ਜੀ, ਗੱਲ ਇਹ ਕਰਦੇ ਆ ਵੀ ਮੰਨ ਲਓ ਕੱਲ ਨੂੰ ਬਾਈ ਬਾਰੇ ਕੱਲ ਨੂੰ ਦੋਸ਼ੀ ਨਿਕਲਿਆ, ਉਹਦੇ ਬਾਰੇ ਫੇਰ ਕੀ ਕਹੋਗੇ?
ਹਾਂ, ਅਸੀਂ ਦੇਣਦਾਰ ਹਾਂ, ਅਸੀਂ ਦੇਣਦਾਰ ਹਾਂ, ਸਾਡੇ ਅਸੀਂ ਨਾਲ ਖੜਾਂਗੇ ਅਸੀਂ।
ਠੀਕ ਹੈ, ਠੀਕ ਹੈ,
ਹਾਂ, ਸਬੂਤੀ ਦੇ ਨਾਲ
ਹਾਂ, ਨਾਲ ਖੜਾਂਗੇ ਅਸੀਂ। ਹਾਂ ਹਾਂ,
ਠੀਕ ਹੈ, ਵੀ ਸਬੂਤ ਨੇ ਵੀ।
ਹਾਂ, ਸਬੂਤ।
ਸਬੂਤ ਦੇਵੇ।
ਠੀਕ ਹੈ,
ਹੂੰ ਮੈਂ ਸਰਪੰਚ ਕੋਲੇ ਗਈ ਜੀ, ਮੈਂ ਸਰਪੰਚ ਕੋਲੇ ਗਈ, ਮੈਂ ਫਾਰਮ ਭਰਦੇ ਤੇ ਫਾਰਮ ਭਰਦੇ ਤੇ ਕਹਿੰਦੇ ਘਰਾਂ ਵਾਲੇ ਫਾਰਮ ਭਰਦੇ ਨੇ, ਆਖੇ ਜਾ ਤੂੰ ਅੱਗੇ ਉੱਥੇ ਫਾਰਮ ਭਰਾ ਕੇ ਆ।
ਠੀਕ ਹੈ, ਹਾਂ, ਹੂੰ
ਕਹਿੰਦਾ ਇਹ ਮੇ- ਇਹ ਮਾਤਾ ਦਾ ਨਾ ਫਾਰਮ ਭਰਿਓ, ਦੂਰੋਂ ਸਾਰਿਆਂ ਨੂੰ ਕਹਿਤਾ ਜਿਵੇਂ ਤੁਹਾਡੇ ਵਰਗੇ ਬੈਠੇ ਤੇ।
ਹਾਂ, ਕਹਿੰਦਾ ਇਹ ਮਾਤਾ ਦਾ ਨਾ ਫ- ਹਾਂ।
ਠੀਕ ਹੈ ਜੀ, ਠੀਕ ਹੈ।
ਹਾਂ, ਕੀ ਪਤਾ ਕੀ ਕਾ ਕਾਹਤੋਂ ਕੀ ਕਿਹਾ ਉਹਨੇ, ਕਾ- ਕੀ ਕਾਰਨ ਹੈ।
ਮਾਤਾ, ਕਿਉਂ ਕਿਹਾ? ਵੀ ਮਾਤਾ
ਹਾਂ, ਵੀ ਇਹਦੇ ਨਾਲ ਐ ਸੀ।
ਅੱਛਾ, ਤੁਸੀਂ ਸਾਰੇ ਨਾਲ ਹੋ ਤਾਂ ਕਹਿਤਾ।
ਹਾਂ ਹਾਂ, ਤਾਂ ਕਹਿੰਦਾ ਇਸੇ ਕਰ।
ਇਸੇ ਕਰਕੇ ਤੁਹਾਡਾ ਫਾਰਮ ਭਰ।
ਸਰਪੰਚ ਸਾਹਿਬ, ਕੀ ਕਹੋਗੇ ਜਿਹੜੇ ਜਿਵੇਂ ਕਿ ਤੁਹਾਡੇ ਤੇ ਇਲਜ਼ਾਮ ਵੀ ਲੱਗੇ, ਕਿਹਾ ਜਾ ਰਿਹਾ ਵੀ ਸਰਪੰਚ ਸਾਹਿਬ ਨੇ ਜਿਹੜੇ ਸਾਡੇ ਉਹ ਐਸਸੀ ਪਰਿਵਾਰਾਂ ਨੂੰ ਟਾਰਗੇਟ ਕਰ ਰਹੇ ਨੇ, ਇਹ ਸਿਰਫ ਜੱਟਾਂ ਦੇ ਸਰਪੰਚ ਨੇ, ਮਤਲਬ ਐਸਸੀ ਪਰਿਵਾਰਾਂ ਦੇ ਨਾਲ ਸਾਡਾ ਕੋਈ ਨਹੀਂ ਹੈਗਾ।
ਕੋਈ ਸਰਪੰਚ ਹੋਵੇ, ਕੋਈ ਐਮਐਲਏ ਹੋਵੇ ਜੀ, ਜਦੋਂ ਉਹ ਜਿੱਤ ਜਾਂਦਾ ਸਰਬ ਸਾਂਝਾ ਹੁੰਦਾ।
ਹੂੰ
ਮੈਂ ਖੁਦ ਐਸੀ ਪਰਿਵਾਰ ਤੋਂ ਸੰਬੰਧ ਰੱਖਦਾ, ਮੇਰਾ ਬੋਲ ਬੈਠਿਆ ਹੋਇਆ, ਜ਼ਿਆਦਾ ਮੇਰੇ ਤੋਂ ਬੋਲਿਆ ਨਹੀਂ ਜਾਂਦਾ।
ਹੂੰ
ਪ੍ਰਧਾਨ ਜੀ ਖੜੇ ਆ, ਇਹ ਤੁਹਾਨੂੰ ਦੱਸ ਦੇਣਗੇ ਸਾਰਾ ਵਿਸਤਾਰ ਦੇ ਨਾਲ ਵੀ ਕੀ ਗੱਲਬਾਤ ਹੈ ਜੀ।
ਠੀਕ ਹੈ ਜੀ। ਹਾਂਜੀ ਪ੍ਰਧਾਨ ਜੀ, ਕੀ ਕਹੋਗੇ ਗੱਲ ਬਾਰੇ?
ਇਹ ਬਾਈ ਜੀ ਕੋਈ ਗੱਲ ਨਹੀਂ ਹੈ, ਐਸੀ ਪਰਿਵਾਰ ਸਾਡਾ ਭਾਈਚਾਰਾ ਹੈ। ਕੋਈ ਇਹ ਸਾਡੇ ਪਿੰਡ 'ਚ ਇਹੋ ਜਿਹਾ ਮਾਹੌਲ ਨਹੀਂ, ਭਾਈਚਾਰਾ ਸਾਡਾ ਕਾਇਮ ਹੈ, ਨਾ ਕਦੇ ਹੋਵੇ ਇਹ ਗੱਲ। ਇਹ ਤਾਂ ਪਾਰਟੀ ਵਿੱਚ ਉੱਪਰ ਉੱਠ ਕੇ ਗੱਲ ਹੈ। ਜਦੋਂ ਇਹ ਲੋਕਾਂ ਨਾਲ ਠੱਗੀਆਂ ਮਾਰਦਾ ਹੈ, ਠੱਗੀਆਂ ਮਾਰ ਕੇ ਲੋਕ ਸਾਡੇ ਲਵੇ ਆਉਂਦੇ ਨੇ, ਫਿਰ ਉਹਨਾਂ ਦੀ ਸਾਨੂੰ ਸੁਣਨੀ ਪੈਂਦੀ ਹੈ। ਇਹ ਬੰਦਾ ਬਹੁਤ ਤੇਜ਼ ਤਰਾੜ ਬੰਦਾ ਹੈ, ਮਤਲਬ ਆਪਦੇ ਇੱਕ ਦੋ ਬੰਦੇ ਨੂੰ, ਭੋਲੇ ਬੰਦੇ ਨੂੰ ਖੜਾ ਲੈਂਦਾ ਲਵੇ ਵੀ ਇਹ, ਪਰ ਇਹੀ ਜੀ ਕੋਈ ਗੱਲ ਨਹੀਂ। ਇਹ ਲੋਕਾਂ ਨਾਲ ਠੱਗੀਆਂ ਮਾਰ ਕੇ ਪਿੰਡ 'ਚ ਸਾਡੇ ਪਿੰਡ ਦੀ ਬਦਨਾਮੀ ਹੈ, ਅਸੀਂ ਲੋਕਾਂ ਨਾਲ ਖੜਾਂਗੇ ਜਿਹੜੇ ਨਾਲ ਠੱਗੀਆਂ ਮਾਰੀਆਂ ਨੇ।
ਠੀਕ ਹੈ ਜੀ।